ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ, ਮੈਂ ਬਰਦਾਸ਼ਤ ਨਹੀਂ ਕਰਨੀ।
ਕੁਰਾਲੀ ਦੇ ਵਿੱਚ ਜੋ ਨਜਾਇਜ਼ ਉਸਾਰੀਆਂ ਨੇ, ਉਹਨਾਂ ਨੂੰ ਲੈ ਕੇ ਜੋ ਪ੍ਰਸ਼ਾਸਨ ਦਾ ਪੀਲਾ ਪੰਜਾ ਉਹ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਅ, ਕਹਿਣ ਨੂੰ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਵੀ ਇਹ ਪ੍ਰਸ਼ਾਸਨ ਦਾ ਪੰਜਾ ਨਹੀਂ, ਸਿਆਸਤ ਦਾ ਪੰਜਾ। ਚਲੋ, ਇਹ ਗੱਲਾਂ ਬਾਅਦ ਦੀਆਂ ਨੇ। ਇਹ ਹੁਣ ਵੇਖਣਾ ਇਹ ਹੈ ਕਿ ਵੀ ਇਹ ਜੋ ਇੱਕ ਐਮਸੀ ਹੈ, ਜਿੱਤਾ ਐਮਸੀ ਨਾਮ ਕਰਕੇ ਹੈਗੇ ਆ, ਉਹਨਾਂ ਦੀਆਂ ਇਹ ਜੋ ਸ਼ੋਰੂਮ ਦੱਸੇ ਜਾ ਰਹੇ ਆ, ਇੱਥੇ ਇਹ ਜੋ ਦੁਕਾਨਾਂ ਢਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਆ ਸਾਹਮਣੇ, ਅ, ਕੈਮਰਾਮੈਨ ਜੀ ਨੂੰ ਮੈਂ ਕਹਾਂਗਾ ਵੀ ਇਹ ਦਿਖਾਇਓ, ਆ ਸਾਰੀਆਂ ਜੋ ਪੀਲਾ ਪੰਜਾ ਚ- ਅ, ਚੱਲ ਚੁੱਕਿਆ ਇਸ ਦੇ ਉੱਪਰ। ਤੇ ਇਹ ਦੱਸਿਆ ਜਾ ਰਿਹਾ ਹੈ ਕਿ ਵੀ ਜੋ ਹੁਣ ਨਗਰ ਕੌਂਸਲ ਦੇ ਉੱਚ ਅਧਿਕਾਰੀ ਵੀ ਇੱਥੇ ਆਏ ਸੀਗੇ ਤੇ ਮੈਡਮ ਗਗਨ ਅਨਮੋਲ ਮਾਨ, ਅ, ਜੋ ਕਿ ਇੱਥੋਂ ਐਮਐਲਏ ਨੇ, ਸਾਬਕਾ ਅ, ਜੋ ਮੰਤਰੀ ਵੀ ਨੇ, ਮੰਤਰੀ ਰਹੇ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਆ ਕੇ ਅ, ਸਾਰਾ ਅ, ਆਪਣੇ ਅੱਖੀਂ ਖੜ ਕੇ ਕਰਵਾਇਆ ਗਿਆ ਇਹ ਕੰਮ ਸਾਰਾ। ਤੇ ਦੱਸਿਆ ਜਾ ਰਿਹਾ ਕਿ ਵੀ ਇਹ ਜੋ ਤੇਤੀ ਫੁੱਟ ਦੀ ਜੋ ਅ, ਸੜਕ ਤੋਂ ਜਗ੍ਹਾ ਛੱਡਣੀ ਸੀਗੀ, ਉਹ ਉਸ ਦੇ ਦਰਮਿਆਨ ਇਹ ਅ, ਬ- ਜੋ ਉਸਾਰੀਆਂ ਹੋਈਆਂ ਹੋਈਆਂ ਸੀਗੀਆਂ। ਇਹ ਵੀ ਦੱਸਿਆ ਜਾ ਰਿਹਾ ਕਿ ਵੀ ਇਹ ਉਸਾਰੀ ਅ, ਬਹੁਤ ਹੀ ਇੱਕ ਸਾਜ਼ਿਸ਼ਨ ਢੰਗ ਦੇ ਨਾਲ ਰੈਜ਼ੀਡੈਂਸ਼ੀਅਲ ਨਕਸ਼ੇ ਪਾਸ ਕਰਵਾ ਕੇ ਜੋ ਇੱਥੇ ਸ਼ੋਰੂਮ ਬਣਾਏ ਜਾ ਰਹੇ ਸੀਗੇ ਤੇ ਐਦਾਂ ਦੀਆਂ ਜੋ ਨਜਾਇਜ਼ ਉਸਾਰੀਆਂ ਸਾਹਮਣੇ ਆਈਆਂ। ਇੱਥੇ ਇੱਥੇ ਲੋਕਾਂ ਦਾ ਇਹ ਵੀ ਕਹਿਣਾ ਕਿ ਵੀ ਇਹ ਹੋ ਸਕਦਾ ਕਿ ਵੀ ਇਹ ਜੋ ਦੂਜੇ ਧੜੇ ਦੇ, ਇਹ ਕਾਂਗਰਸੀ ਧੜੇ ਦੇ ਐਮਸੀ ਸੀਗੇ ਤਾਂ ਸ਼ਾਇਦ ਇਹ ਕਾਰਵਾਈ ਹੋਈ ਹੈ, ਪਰ ਅ, ਜੋ ਅਸੀਂ ਕਾਨੂੰਨ ਨਿਯਮ ਤਹਿਤ ਦੇਖੀਏ ਤਾਂ ਇਹ ਜੋ ਕਾਰਵਾਈ ਹੈ ਬਿਲਕੁਲ ਅ, ਜੋ ਕਾਇਦੇ ਕਾਨੂੰਨ ਦੇ ਅਧੀਨ ਇਹ ਕਾਰਵਾਈ ਹੋਈ ਹੈ। ਤੇ ਹੁਣ ਦੇਖਣਾ ਇਹ ਬਣਦਾ ਕਿ ਵੀ ਜੋ ਹੁਣ ਪਿੱਛੇ ਵੀ ਦੁਕਾਨਾਂ ਨੇ ਤੇ ਅੱਗੇ ਵੀ ਜੋ ਨਵ ਨਿਰਮਾਣ ਹੋ ਰਹੇ ਹੈ, ਕਿ ਇਹ ਸਾਰੇ ਇੱਕ ਲਾਈਨ ਦੇ ਵਿੱਚ ਹੁਣ ਇਹ ਗਿਰਾਏ ਜਾਣਗੇ ਜਾਂ ਅ, ਇੱਥੇ ਹੀ ਅ, ਪੀਲੇ ਪੰਜੇ ਦਾ ਜੋ ਸਟਾਪ ਲੱਗ ਜਾਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਹਾਂ ਕਿ ਵੀ ਇਹ ਕਾਰਵਾਈ ਕੀ ਰੰਗ ਲੈ ਕੇ ਆਉਂਦੀ ਹੈ ਤੇ ਕਿਵੇਂ ਦੀਆਂ ਕਾਰਵਾਈਆਂ ਇਹ ਹੁੰਦੀਆਂ, ਵੀ ਇਹ ਸਿਆਸਤ ਦਾ ਪੰਜਾ ਹੈ ਜਾਂ ਪ੍ਰਸ਼ਾਸਨ ਦਾ ਪੰਜਾ ਹੈ। ਧੰਨਵਾਦ।
ਮੈਡਮ, ਅਨਲੀਗਲ ਸ਼ੋਰੂਮ ਬਣ ਰਹੇ ਸੀਗੇ, ਤੁਸੀਂ ਕੰਮ ਰੁਕਵਾਇਆ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ ਅਸੀਂ। ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮਐਲਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜਿਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮਐਲਏ, ਖਰੜ ਦੀ ਐਮਐਲਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮਐਲਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ, ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਹੋਇਆ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਇਹ?
ਹਾਂਜੀ, ਜੀਤੀ ਐਮਸੀ ਜੀਤੀ ਜੀਤਾ ਜੀਤਾ ਜੀਤਾ
ਜੀਤੀ ਐਮਸੀ ਦੇ?
ਐਮਸੀ, ਵਾਰਡ ਨੰਬਰ ਸੋਲਾਂ ਜੀ।
ਜੀਤਾ। ਜੀਤਾ ਐਮਸੀ, ਵਾਰਡ ਨੰਬਰ ਸੋਲਾਂ।
ਕਾਂਗਰਸ
ਨਕਸ਼ਾ ਕਰਦਾ ਵਾ।
ਕਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ ਵਾਰਡ ਨੰਬਰ ਸੋਲਾਂ ਦੇ।
ਕਾਂਗਰਸ ਦਾ ਹੀ ਹੈ। ਸੋਲਾਂ ਦੇ ਜੀ।
ਇਹ ਇਹ ਨੋਟਿਸ ਭੇਜੋ ਉਹਨਾਂ ਨੂੰ।
ਭੇਜਿਆ ਸਰ।
ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਇੱਕ ਮੈਡਮ ਸੋਲਾਂ ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ।
ਹਾਂਜੀ।
ਲੈਂਟਰ
ਚਾਰ ਮਹੀਨੇ ਹੋ ਗਏ ਜੀ ਫਿਰਦੇ ਆ।
ਹਾਂਜੀ।
ਕਮੇਟੀ 'ਚ, ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਘ- ਉੱਪਰ ਛੱਤ ਲਈ ਜੀ, ਬੰਦ ਕਰ ਲਈ।
ਗਲੀ ਬੰਦ।
ਸੱਤਰ ਸਾਲ ਦੀ ਗਲੀ ਆ, ਪਿੱਲਰ ਲਾ ਲੈ। ਮੇਰੀ ਸੁਣਾਈ ਨਹੀਂ ਕੀਤੀ ਹੈਗੀ। ਦੋ ਵਾਰੀ ਮੇਰੀ ਕਟਾਈ ਕਰ ਲਈ। ਹੁਣ ਵੀ ਮੈਂ ਸਰਕਾਰੀ ਹਸਪੀਟਲ ਤੇ ਛੁੱਟੀ ਲੈ ਕੇ ਆਇਆ ਹੈਗਾ।
ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ।
ਇਹਨਾਂ ਨੂੰ ਕੁੱਟਿਆ
ਇਹਨੂੰ ਜੀ।
ਹਾਂਜੀ।
ਚੈੱਕ ਕਰਕੇ ਆਓ ਜਾ ਕੇ ਉੱਥੇ।
ਹਾਂਜੀ, ਉੱਥੇ ਉਹ ਹਟਦੇ ਨਹੀਂ ਜੀ ਉਹ।
ਦੋ ਵਾਰੀ ਉੱਥੇ ਜੇਬੀਸੀ ਲੈ ਕੇ ਚਲੀ ਗਈ ਕਮੇਟੀ ਉਹਦੇ, ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ
ਇਹ ਵੀ ਸੋਲਾਂ ਬਾਰ ਦੀ ਹੈ ਜੀ।
ਇਹ?
ਹਾਂਜੀ।
ਜਿਨ੍ਹਾਂ ਦੇ ਵਾਰਡ ਦੇ ਸ਼ੋਰੂਮ ਹੈ ਜੀ ਇਹ।
ਇਹ ਚੈੱਕ ਕਰੋ।
ਹਾਂਜੀ, ਜਿਹੜਾ ਜਿਹਨਾਂ ਦਾ ਸ਼ੋਰੂਮ ਬਣਾਇਆ ਉਹ।
ਚੈੱਕ ਕਰੋ ਜਿੱਥੇ ਗੱਲ ਕਰ ਰਹੇ। ਚੈੱਕ ਕਰੋ।
ਮੇਰੀ ਤਾਂ ਪਤਨੀ ਨੇ ਕੁੱਟਿਆ ਹੈਗਾ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਮਾਰਿਆ ਬਹੁਤ ਜੀ ਉਹਨਾਂ ਨੂੰ।
ਅਨਿਲ ਜੀ, ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ, ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਸਰ ਨਾਲ ਲਈ ਜੀ।
ਮੈਡਮ, ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਕੰਮ ਕਰਦੇ ਜੀ, ਫਿਰ ਇਹਨਾਂ ਦੇ ਪਾੜ ਕੇ ਸੁਲਟ।
ਭੱਜ ਪੁਲਿਸ ਵੀ ਭੱਜ ਕੇ ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ ਖੜੇ।
ਇੱਥੇ ਤਾਂ ਮੇਰਾ ਦੇਖੋ ਵਿੱਚ ਤੇ ਵੁੱਲ ਵੜ ਗਿਆ, ਨੱਕ ਪਰ ਸੱਟ ਲੱਗੀ, ਸਿਰ 'ਚ ਸੱਟ ਲੱਗੀ।
ਇਹ ਦੇਖੋ।
ਕੱਲ ਮੈਂ ਅਲਟਰਾਸਾਊਂਡ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਸਵੇਰੇ ਜੇਸੀਬੀ ਚੱਲ ਰਹੀ ਸੀ ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ।
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲ ਦੇ ਬਿਲਕੁਲ ਨਾਲ।
ਜਾ ਕੇ ਆਓ।
ਜਿਨ੍ਹਾਂ ਦੀ ਦੁਕਾਨਾਂ ਸੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ ਉੱਥੇ, ਦੇਖ ਕੇ ਆਓ ਜੀ। ਕੱਲ ਨੂੰ ਉਧਰ ਗੇੜਾ ਮਾਰਾਂਗੇ, ਉਧਰ ਆ ਜਾਓ। ਸਾਡਾ
ਸਾਡੀ ਤਾਂ ਰਿਕੁਐਸਟ ਹੈ ਮੈਡਮ ਜੀ, ਮੈਨੂੰ ਚਾਰ ਮਹੀਨੇ ਹੋ ਗਏ ਮੈਂ
ਆਹ ਵਾਲਾ ਮਸਲਾ ਨੋਟ ਕਰੋ।
ਮੈਡਮ, ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਤੁਸੀਂ ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ
ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਜੀ।
ਜੀਤਾ ਸੋਲਾਂ ਵਾਰਡ ਦੇ, ਉਹ ਵੀ ਇਹੀ ਉਹਦੀ
ਜਦੋਂ ਜਾਵਾਂਗੇ ਦੱਸਾਂਗੇ ਜੀ।
ਠੀਕ।
ਠੀਕ ਹੈ ਜੀ। ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ।
ਕੌਣ ਰਿਸਪੌਂਸਿਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ,
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ ਉਧਰ ਪਟਾ ਕੇ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ ਸਾਰਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ ਸੌ ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਨਕਸ਼ਾ ਪਾਸ ਕਰਨ ਤੋਂ ਪਹਿਲਾਂ।
ਅਸ਼ੋਕ।